ਐਤੀ ਮਾਰ ਪਈ ਕੁਰਲਾਵੇ ਤੈਂ ਕੀ ਦਰਦ ਨਾ ਆਇਆ। ਮੌਜੂਦ ਹੈ ਜੀ ਇਸ ਵੇਲੇ ਜ਼ੀਰੋ ਪੁਆਇੰਟ Border Bhatti News ਜੀ ਪਹੁੰਚੇ ਨੇ ਉਸ ਜਗ੍ਹਾ ਦੇ ਉੱਤੇ। ਹੜ੍ਹ ਨੇ ਐਸੀ ਮਾਰੀ ਮਾਰ, ਮੇਰਾ ਤਾਂ ਖਿਆਲ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਆ ਵੀ ਆਹ ਕੋਈ ਸੌ ਫੁੱਟ ਡੂੰਘਾ ਪਾ ਗਿਆ ਪਹਾੜ। ਮੌਜੂਦ ਹੈ ਇਸ ਵੇਲੇ ਤੁਹਾਨੂੰ ਦਿਖਾ ਰਿਹਾ ਜੀ ਆ ਜਿਹੜੀ ਆ ਇਸ ਵੇਲੇ ਜਿਹੜੀ ਤੁਸੀਂ ਦੇਖ ਰਹੇ ਹੋ ਜੀ, ਨਾਲ ਹੀ ਇਹਦੇ ਪ- ਪਿਛਲੇ ਬੰਨੇ ਪਾਕਿਸਤਾਨ ਹੈ ਜੀ। ਆਪਾਂ ਇਸ ਵੇਲੇ ਜ਼ੀਰੋ ਪੁਆਇੰਟ ਤੇ ਇੱਕ ਹਿਸਾਬ ਲਈ ਆਪਾਂ ਉੱਥੇ ਖਲੋਤੇ ਆ। ਤੁਹਾਨੂੰ ਥੋੜ੍ਹੀ ਜਿਹੀ ਪਹਿਲਾਂ ਝਲਕ ਦਿਖਾਉਂਦੇ ਆ ਵੀ ਇਹ ਜਿਹੜਾ ਵਾ ਪਾੜ ਆ, ਤੁਸੀਂ ਦੇਖੋ ਜੀ, ਇੱਥੋਂ ਤੁਸੀਂ ਟੁੱਟੀ ਆ ਜਿਹੜੀ, ਪਾਣੀ ਦਾ ਵਹਾਅ ਸਾਰਾ ਇੱਧਰ ਨੂੰ ਸਾਰਾ ਜੀ ਹੋ ਕੇ ਪਿੰਡ ਪੱਖੋਕੇ ਟਾਹਲੀ ਸਾਹਿਬ ਨੂੰ ਜਿਹੜੀ ਢਾਹ ਮਾਰੀ ਸੀ, ਇੱਧਰ ਨੂੰ ਪਾਣੀ ਨਿਕਲਿਆ ਜੀ। ਇੱਥੇ ਡੁੰਮ ਵੀ ਪੈ ਚੁੱਕਾ ਵਾ। ਡੁੰਮ ਕਿਹੜੀ ਪੈਲੀ ਦੇ ਵਿੱਚ ਪਿਆ, ਸਾਡੇ ਨਾਲ ਕਿਸਾਨ ਵੀ ਮੌਜੂਦ ਨੇ। ਰੇਤ ਦੀ ਕਿੰਨੀ ਕਿੰਨੀ ਉੱਤੇ ਚੜੀ ਆ ਰੇਤ ਪੈਲੀ ਦੇ ਵਿੱਚ, ਵਾਹੀ ਯੋਗ ਜਿਹੜੀ ਪੈਲੀ ਸੀਗੀ, ਰੇਤ ਕਿੰਨੀ ਕਿੰਨੀ ਚੜ ਗਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਓ ਚਲਦੇ ਆ, ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਕਿੰਨਾ ਕੁ ਤੁਹਾਡਾ ਜਿਹੜਾ ਨੁਕਸਾਨ ਹੋ ਚੁੱਕਾ।
ਹੁਣ ਲੱਭਾਂਗੇ ਨਹੀਂ।
ਦਿਖਾਉਣ ਜਾ ਰਹੇ ਹਾਂ ਵੀ ਜਿਹੜੀ ਰੇਤ ਕਿੰਨੀ ਕੁ ਚੜੀ ਆ ਪੈਲੀ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਵੈਸੇ ਸਾਡੇ ਹਿਸਾਬ ਨਾਲ ਤਾਂ ਵੈਸੇ ਡੂੰਘਾਈ ਬਹੁਤ ਜ਼ਿਆਦਾ ਹੋ ਸਕਦੀ ਆ। ਮੈਕਸਿਮਮ ਗੱਲ ਕਰਦੇ ਆ ਇਹਨਾਂ ਨਾਲ ਵੀ ਰੇਤ ਕਿੰਨੀ ਕੁ ਚੜੀ ਆ। ਆਓ ਸਾਡੇ ਨਾਲ ਇਸ ਵੇਲੇ ਜਿਹੜੇ ਇਹ ਜਿਹੜੇ ਕਿਸਾਨ ਜਿਹੜੇ ਹੈਗੇ ਨੇ ਆ, ਜਿਹੜੇ ਮੌਜੂਦ ਨੇ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਜੀ, ਜਿਹੜੇ ਵੀ ਜਿਨ੍ਹਾਂ ਦਾ ਪੈਲੀ ਦਾ ਨੁਕਸਾਨ ਹੋਇਆ, ਆਓ ਉਹਨਾਂ ਨਾਲ ਕਰਦੇ ਆ ਜੀ ਗੱਲਬਾਤ। ਹਾਂਜੀ ਵੀਰ ਜੀ, ਆਪਣਾ ਪਹਿਲਾਂ ਨਾਂ ਦੱਸੋ ਤੋਂ ਪਿੰਡ ਦਾ ਨਾਂ ਜੀ।
ਹਾਂਜੀ ਭਾਈ, ਕੀ ਨਾਂ ਆਪਣਾ ਜੀ?
ਮੇਰਾ ਨਾਮ ਨਸੀਬ ਸਿੰਘ ਜੀ, ਪਿੰਡ ਪੱਖੋਕੇ ਟਾਹਲੀ ਸਾਹਿਬ ਦਾ ਰਹਿਣ ਵਾਲਾ ਮੈਂ ਜੀ, ਜੋ ਕਿ ਸਾਡੇ ਤੋਂ ਅੱਜ ਸਤਾਰਾਂ ਅਠਾਰਾਂ ਦਿਨ ਪਹਿਲਾਂ ਬਾਤੂਸੀ ਬੰਨ੍ਹ ਟੁੱਟਾ ਸੀ ਸਾਡੀ ਪੈਲੀ ਵਿੱਚੋਂ, ਤੋ ਕੋ ਜੋ ਕਿ ਸਤਾਰਾਂ ਅਠਾਰਾਂ ਕਿੱਲੇ ਸਾਡੀ ਇੱਥੇ ਪੈਲੀ ਸੀ, ਠੀਕ ਆ ਜੀ। ਇੱਥੇ ਦੋ ਕਿੱਲਿਆਂ 'ਚ ਡੁੰਮ ਪੈ ਗਿਆ ਕੋਈ ਪੰਜਾਹ ਕੁ ਫੁੱਟ, ਤੇ ਰੇਤ ਵੇਖੋ ਕਿੰਨੀ ਚੜ੍ਹੀ ਹੈ, ਪੰਜ ਪੰਜ ਛੇ ਛੇ ਫੁੱਟ ਰੇਤ ਚੜ੍ਹੀ ਦੀ ਹੈ ਸਾਡੇ ਇੱਥੇ।
ਇੱਥੇ ਤੁਸੀਂ ਜਿਹੜੀ ਖੇਤੀ ਕੀਤੀ ਸੀ ਪਹਿਲਾਂ ਵੀ ਗੋਭੀ ਸੀ ਜਾਂ ਝੋਨਾ ਸੀ, ਕੀ ਲ- ਲੱਗਾ ਸੀ?
ਨਹੀਂ, ਸਾਡੇ ਜ਼ਿਆਦਾ ਇੱਥੇ ਗੋਭੀ ਸੀ, ਝੋਨਾ ਵੀ ਸੀ ਹੈਗਾ ਥੋੜ੍ਹਾ, ਤੇ ਗੋਭੀ ਦੀ ਸਾਰੀ ਫਸਲ ਬਰਬਾਦ ਹੋ ਗਈ ਹੈ ਸਾਡੀ ਇੱਥੇ।
ਕਿੰਨੇ ਫੁੱਟ ਰੇਤ ਜਿਹੜੀ ਆ ਇਹਦੇ ਚੜੀ ਆ?
ਇੱਥੇ ਪੰਜ ਪੰਜ ਛੇ ਛੇ ਫੁੱਟ ਰੇਤ ਚੜ੍ਹੀ ਦੀ ਹੈ ਜੀ ਸਾਰੀ ਪੈਲੀ ਦੇ ਵਿੱਚ।
ਇਹ ਜਿਹੜੀ ਜਿਹੜਾ ਹੁਣ ਤੁਹਾਡਾ ਜਿਹੜੇ ਆ ਡੁੰਮ ਕੇ ਤੁਹਾਡੀ ਪੈਲੀ 'ਚ ਪਿਆ ਜੀ?
ਹਾਂਜੀ, ਮੇਰੀ ਪੈਲੀ ਦੇ ਵਿੱਚ ਪਿਆ।
ਪੂਰੀ ਡੂੰਘਾਈ ਕਿੰਨੀ ਕੁ ਹੋ ਸਕਦੀ ਆ ਜੀ ਉਹਦੀ?
ਇਹਦੀ ਪੰਜਾਹ ਪਚਵੰਜਾ ਫੁੱਟ ਡੂੰਘਾਈ ਜੀ।
ਨੁਕਸਾਨ ਤੇ ਤੁਹਾਡਾ ਮੈਕਸਿਮਮ ਜੇ ਮੰਨ ਕੇ ਚੱਲੀਏ ਤੇ ਕਿੰਨਾ ਕੁ ਹੋਇਆ?
ਮੈਕਸੀਮਮ ਕੋਈ ਲਾ ਲਓ ਕਿ ਤੁਸੀਂ ਲੱਖਾਂ ਨਾਲ ਹੀ ਹੋਇਆ ਦਾ ਕਿ ਖਰਚਾ ਲਾ ਲਓ ਪੰਜਾਹ ਸੱਠ ਹਜ਼ਾਰ ਕਿੱਲੇ ਦਾ ਖਰਚਾ ਗੋਭੀ ਦਾ ਲੱਗਦਾ ਜੀ, ਅਤੇ ਨੌ ਦਸ ਕਿੱਲੇ ਥਾਂ ਮੇਰਾ ਖਰਾਬ ਹੋਇਆ ਦਾ।
ਹੁਣ ਤੁਸੀਂ ਜਾਂ ਸਰਕਾਰ ਨੂੰ ਜਾਂ ਜਥੇਬੰਦੀਆਂ ਜਿਹੜੀਆਂ ਧਾਰਮਿਕ ਸੇਵਕ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਇਹ ਰੇਤ ਜਿਹੜੀ ਤੁਹਾਡੇ ਆ ਗਈ ਹੈ ਪੈਲੀ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਲਈ?
ਹਾਂਜੀ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਮਤਲਬ ਸਾਡੀ ਪੈਲੀਆਂ ਪੱਧਰੀਆਂ ਕੀਤੀਆਂ ਜਾਣ, ਡੁੰਮ ਪੂਰੇ ਜਾਣ, ਜੋ ਕਿ ਸਾਡੇ ਕੁਝ ਸੰਸਰ ਹੈਗੇ ਨੇ ਵੀ ਝੂਠਾ ਸਾਡੀ ਪੈਲੀ 'ਚ ਆਣ ਕੇ ਕਰਦੇ ਨੇ ਕਿ ਸਾਡੀ ਪੈਲੀ 'ਚ ਡੁੰਮ ਪੈ ਗਿਆ ਜੀ, ਰੇਤ ਚੜ੍ਹ ਗਈ ਆ ਅਤੇ ਸਾਨੂੰ ਪੈਸੇ ਪਾਏ ਜਾਣ ਜਾਂ ਕਿੱਦਾਂ ਵੀ ਕਰਦੇ ਨੇ। ਬਹੁਤ ਲੋਕ ਆਉਂਦੇ ਨੇ ਇੱਥੇ ਇਸ ਚੀਜ਼ ਵਾਸਤੇ।
ਅੱਛਾ, ਇੱਕ ਬੇਨਤੀ ਹੋਰ ਹੈਗੀ ਆ ਵੀ ਜੇ ਤੁਸੀਂ ਕਿਸੇ ਕੋ ਮਦਦ ਦੀ ਗੁਹਾਰ ਲਗਾਉਂਦੇ ਹੋ, ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਮਦਦ ਵੱਲੋਂ ਆਪਾਂ ਕਹਿ ਸਕਦੇ ਹਾਂ, ਉਹ ਮਦਦ ਤੁਹਾਡੀ ਕਿਸ ਤਰੀਕੇ ਨਾਲ ਕਰ ਸਕਦੇ ਹੈਗੇ ਨੇ?
ਹਾਂਜੀ, ਮਤਲਬ ਸਾਡੀ ਮਦਦ ਤਾਂ ਆਪਾਂ ਇਹੋ ਹੀ ਚਾਹੁੰਦੇ ਹਾਂ ਕਿ ਸਾਨੂੰ ਸਾਡੀਆਂ ਪੈਲੀਆਂ ਪੱਧਰੀਆਂ ਚਾਹੀਦੀਆਂ, ਕਣਕ ਬੀਜਣ ਯੋਗ ਹੋ ਜੇ। ਦੇਖੋ ਰੇਤ ਕਿੰਨੀ ਕਿੰਨੀ ਚੜ੍ਹੀ ਹੈ, ਸਾਨੂੰ ਤਾਂ ਇਹ ਵੀ ਉਮੀਦ ਨਹੀਂ ਹੈਗੀ ਵੀ ਸਾਡੀ ਕਣਕ ਵੀ ਬੀਜੀ ਜਾ ਸਕੇ।
ਸਿੰਘ ਜੀ, ਪਿੰਡ ਪੱਖੋਕੇ ਟਾਹਲੀ ਸਾਹਿਬ।
ਕਿੰਨਾ ਕੁ ਨੁਕਸਾਨ ਤੁਹਾਡਾ ਜਿਹੜਾ ਹੜ੍ਹ ਨੇ ਜਿਹੜਾ ਕੀਤਾ ਤੇ ਕਿੰਨੀ ਕੁ ਰੇਤ ਚੜੀ ਪੈਲੀ 'ਚ?
ਅਤੇ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੇ, ਅਤੇ ਰੇਤ ਕੋਈ ਪੰਜ ਪੰਜ ਛੇ ਛੇ ਫੁੱਟ ਚੜ੍ਹ ਗਈ ਹੈ।
ਹੁਣ ਕੀ ਸਰਕਾਰਾਂ ਕੋਲ ਜਾਂ ਜਥੇਬੰਦੀਆਂ ਕੋਲ ਤੁਸੀਂ ਕੀ ਗੁਹਾਰ ਲਗਾਉਂਦੇ ਹੋ ਮਦਦ ਦੀ?
ਅਤੇ ਉਹ ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡੀਆਂ ਪੈਲੀਆਂ ਪੱਧਰੀਆਂ ਕੀਤੀਆਂ ਨੇ ਤਾਂ ਬੀਜੀ ਜਾਏ।
ਜਿਹੜੀ ਸੀਐਮ ਭਗਵੰਤ ਮਾਨ ਵੱਲੋਂ ਕਿਹਾ ਗਿਆ ਜਿਸ ਦਾ ਖੇਤ ਉਸ ਦੀ ਰੇਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਉਹ।
ਉਹ ਰੇਤ ਵਿਕਣੀ ਆ ਸਾਡੇ ਕੋਲ। ਉਹ ਭਾਜੀ ਸਾਡੇ ਕੋਲ ਰੇਤ ਨਾ ਵਿਕਣੀ, ਨਾ ਇਹਨਾਂ ਵਿਕਣ ਦੇਣੀ ਆ।
ਨਹੀਂ, ਰੇਤ ਨਹੀਂ ਵਿਕਣੀ।
ਇਹਨਾਂ ਡੇਢ ਮਹੀਨੇ ਦਾ ਟਾਈਮ ਦਿੱਤਾ, ਡੇਢ ਮਹੀਨੇ 'ਚ ਅਸੀਂ ਰੇਤ ਕਿੱਥੋਂ ਵੇਚ ਲਾਂਗੇ? ਡੇਢ ਮਹੀਨੇ ਤੱਕ ਤਾਂ ਰੋਡ ਹੀ ਨਹੀਂ ਬਣਨੇ।
ਪੈਲੀਆਂ ਨਹੀਂ ਵੱਤਰ ਆਉਣੀਆਂ।
ਸਾਨੂੰ ਇਹੋ ਹੈ ਕਿ ਸਾਡੀ ਪੈਲੀ 'ਚੋਂ ਰੇਤ ਚੁੱਕ ਲੈਣ, ਡੁੰਮ ਪੂਰ ਦੇਣ, ਸਾਡੀ ਕਣਕ ਬੀਜਣ ਵਾਲੀ ਪੈਲੀ ਕਰ ਕਰ ਦੇਣ ਪੱਧਰੀ। ਅਤੇ ਜਿਹੜੇ ਆਣ ਕੇ ਫੋਟੋਆਂ ਲਵਾਉਂਦੇ ਬਹਿ ਬਹਿ ਕੇ, ਉਹਨਾਂ ਵਾਸਤੇ ਅਸੀਂ ਇਹ ਸਾਰੇ ਜਿਹੜੇ ਮਦਦਗਾਰ ਨੇ ਉਹਨਾਂ ਨੂੰ ਕਹਿੰਦੇ ਹਾਂ ਕਿ ਕਿਸੇ ਨੂੰ ਪੈਸਾ ਨਾ ਪਾਓ, ਆਪਣੇ ਹੱਥੀਂ ਆਣ ਕੇ ਆਪਣਾ ਕੰਮ ਕਰੋ, ਇੱਥੇ ਆਣ ਕੇ ਜ਼ੀਰੋ ਲੈਵਲ 'ਤੇ ਆਣ ਕੇ ਕੰਮ ਕਰਾਓ। ਸਾਨੂੰ ਕੋਈ ਪੈਸਾ ਨਹੀਂ ਕਿਸੇ ਦਾ ਚਾਹੀਦਾ।
ਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੱਖੋਕੇ ਪਿੰਡ ਦਾ ਰਹਿਣ ਵਾਲਾ ਯੁਵਰਾਜ ਸਿੰਘ, ਸਨ of Jaswant Singh. ਗੱਲ ਇੱਦਾਂ ਵਾ ਜੀ, ਇਹਨਾਂ ਭਰਾਵਾਂ ਦੇ ਇੱਕ ਚਾਚਾ ਹਰਪਾਲ ਸਿੰਘ ਆ, ਪ੍ਰੀਤਮ ਸਿੰਘ ਆ, ਨਿਰੰਜਨ ਸਿੰਘ ਆ ਤੇ ਨਸੀਬ ਸਿੰਘ ਆ। ਇਹਨਾਂ ਦੀ ਪੈਲੀ ਟੋਟਲ ਸਾਰੀ ਖਰਾਬ ਹੋ ਚੁੱਕੀ ਆ ਜੀ। ਬਾਕੀ ਕਿਸੇ ਦਾ, ਸਾਰੇ ਲੋਕਾਂ ਦਾ ਨੁਕਸਾਨ ਹੋਇਆ ਆਪਾਂ ਮੰਨਦੇ ਆ, ਕਿਸੇ ਦਾ ਇਹ ਨਹੀਂ ਕਿਸੇ ਦੀ ਪੈਲੀ ਰੇਤ ਨਹੀਂ ਗਈ। ਜਿਨ੍ਹਾਂ ਨੂੰ ਆਪਾਂ ਚਾਹੁੰਦੇ ਆ ਕਿ ਇੱਥੇ ਵੇਖਣ ਆਣ ਕੇ ਲੋਕ ਇਹਨਾਂ ਦੀਆਂ ਪੈਲੀਆਂ ਪੱਧਰੀਆਂ ਕਰਾਈਆਂ ਜਾਣ, ਇਹਨਾਂ ਦੀ ਕਣਕ ਦੀ ਬਿਜਾਈ ਕਰਕੇ ਮੰਨ ਲਓ ਜਾਣ। ਆਪਾਂ ਇਹ ਸਰਕਾਰ ਨੂੰ ਚਾਹੇ ਆਪਾਂ ਸੰਸਥਾ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਵੀਰਾਂ ਤੱਕ ਪਹੁੰਚ ਕੀਤੀ ਜਾਵੇ। ਬਾਕੀ ਜਿਹੜੇ ਫੇਕ ਲੋਕ ਆ, ਉਹਨਾਂ ਦੀ ਪੈਲੀਆਂ ਵਿੱਚ ਕਿਸੇ ਦੀ ਰੇਤ ਨਹੀਂ ਗਈ। ਜੇ ਨਹੀਂ, ਤੁਸੀਂ ਉਹਨਾਂ ਨੂੰ ਖੁਦ ਇੱਥੇ ਟੀਵੀ ਚੈਨਲ ਤੇ ਲਓ। ਨਹੀਂ, ਬਾਕੀ ਸਾਰੇ ਪਿੰਡ ਨੇ ਮਹਾਰਾਜ ਦਸਾਂ ਦਿਨਾਂ ਨੂੰ, ਪੰਦਰਾਂ ਨੂੰ ਬਿਜਾਈ ਸ਼ੁਰੂ ਕਰ ਦੇਣੀ ਆ। ਤੇ ਜਿਹੜੇ ਚਾਰ ਪੰਜ ਪਰਿਵਾਰ ਇੱਥੇ ਜਿਨ੍ਹਾਂ ਦੀ ਪੈਲੀਆਂ ਭਰੀਆਂ ਪਈਆਂ ਰੇਤਾਂ, ਇਹਨਾਂ ਦੇ ਕਣਕ ਬੀਜਣ ਦੇ ਵੀ ਚਾਂਸ ਨਹੀਂ ਹੈਗੇ।
ਇਹਨਾਂ ਦੀਆਂ ਪਹਿਲੇ ਕਿੰਨੇ ਕਿੰਨੇ ਡੁੰਮ ਪਏ?
ਭਾਜੀ ਘੱਟ ਤੋਂ ਘੱਟ ਸੌ ਫੁੱਟ ਦੇ ਲਾਗੇ ਜਾ ਕੇ ਡੁੰਮ ਆ, ਜਿਹੜਾ ਨੀਵਾਂ ਚੱਲ ਗਿਆ, ਦੋ ਦੋ ਕਿੱਲੇ ਮੰਨ ਲਓ ਚੜਾਈ ਉਹਨਾਂ ਦੀ।
ਤੇ ਛੇ ਛੇ ਸੱਤ ਸੱਤ ਫੁੱਟ, ਦਸ ਦਸ ਫੁੱਟ ਵੀ ਕਿਤੇ ਰੇਤ ਹੈਗੀ ਜੀ। ਤਾਂ ਅਸੀਂ ਇਹੋ ਮੰਗ ਕਰਦੇ ਹਾਂ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ, ਕਿਸੇ ਤੋਂ ਵੀ, ਸੰਸਥਾ ਤੋਂ ਵੀ, ਕਿ ਇਹਨਾਂ ਵੀਰਾਂ ਨੂੰ ਮਿਲੋ ਆਣ ਕੇ, ਇਹਨਾਂ ਦੀਆਂ ਪੈਲੀਆਂ। ਆਪਾਂ ਪੈਸੇ ਦੀ ਨਹੀਂ ਮੰਗ ਕਰਦੇ ਕਿ ਪੈਸਾ ਪਾਓ, ਅਸੀਂ ਇਹੋ ਕਹਿੰਦੇ ਹਾਂ ਕਿ ਆਪਣੇ ਟਰੈਕਟਰ ਕੁਝ ਵੀ ਜਿੱਦਾਂ ਮਸ਼ੀਨਰੀਆਂ ਲੈ ਕੇ ਇਹਨਾਂ ਦੇ ਵੀਰਾਂ ਦਾ ਸਾਥ ਦਿੱਤਾ ਜਾਵੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ, ਪੱਖੋਕੇ ਟਾਹਲੀ ਸਾਹਿਬ ਦਾ ਹੀ ਰਹਿਣ ਵਾਲਾ। ਇਹ ਮੇਰੇ ਲਾਗੇ ਚਾਚਾ ਜੀ ਆ, ਨਾਲ ਚਾਚਾ ਜੀ ਦਾ ਦੂਜਾ ਬੇਟਾ। ਇਹਨਾਂ ਦੀ ਆ ਤਾਇਆ ਜੀ ਹੁਣਾਂ ਦੀ, ਇੱਧਰ ਆ ਪਿੱਛੇ ਚਾਚਾ ਜੀ, ਇਹਨਾਂ ਦੀ ਵੀ ਪੈਲੀ ਦੇ ਵਿੱਚ ਜਿਹੜਾ ਡੁੰਮ ਜ਼ਿਆਦਾ ਵੱਡਾ ਪੈ ਚੁੱਕਾ ਵਾ। ਸਤਾਰਾਂ ਕਿੱਲਿਆਂ ਦਾ ਇਹਨਾਂ ਦੋਵਾਂ ਦਾ ਟੱਕ ਆ ਚਾਚਾ ਜੀ ਹੁਣਾਂ ਦਾ, ਜਿਹਦੇ ਵਿੱਚ ਨੌਂ ਕਿੱਲੇ ਇਹਨਾਂ ਦੀ ਤੇ ਰੇਤਾ ਹੀ ਚੜ੍ਹੀ ਆ, ਪੰਜ ਪੰਜ ਛੇ ਛੇ ਫੁੱਟ ਚੜ੍ਹੀ ਆ, ਤੇ ਦੋ ਕਿੱਲਿਆਂ ਦੇ ਵਿੱਚ ਡੁੰਮ ਪਿਆ ਤੇ ਸਾਹਮਣੇ ਹੀ ਆ ਸਾਰਿਆਂ ਦੇ, ਕੋਈ ਇਹ ਨਹੀਂ ਹੈਗਾ। ਤੇ ਅਜੇ ਤੱਕ ਇਹਨਾਂ ਦੀ ਕਿਸੇ ਨੇ ਇੰਟਰਵਿਊ ਤੱਕ ਨਹੀਂ ਲੈ ਕੇ ਗਏ। ਇਹਨਾਂ ਚੌਂ ਪੰਜਾਂ ਘਰਾਂ ਨੂੰ ਕੋਈ ਆ ਕੇ ਪੁੱਛੇ ਜਾਂ ਕੋਈ ਚੈਨਲਾਂ ਦੇ ਵਿੱਚ ਵੇਖੇ, ਕੋਈ YouTube ਤੇ ਜਾ ਕੇ ਵੇਖੇ ਕਿ ਸਰਚ ਮਾਰੇ ਕਿ ਪੱਖੋਕੇ ਟਾਹਲੀ ਸਾਹਿਬ ਦੀ ਜ਼ਮੀਨ ਕਿਹਦੀ ਆ। ਸਾਡੇ ਪਿੰਡ ਤੋਂ ਕਈ ਸ਼ਰਾਰਤ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸੁਖਵਿੰਦਰ ਸਿੰਘ, ਐਮਸੀ ਪੱਖੋਕੇ ਟਾਹਲੀ ਸਾਹਿਬ ਤੋਂ। ਅੱਜ ਇਹ ਸਾਡੇ ਦਰਮਿਆਨ ਚਾਰ ਪ੍ਰੈਸ ਰਿਪੋਰਟਰ ਪਹੁੰਚੇ ਨੇ, live news press, Border Bhatti News, all all two news channel ਤੇ ਲਾਈਵ ਨਿਊਜ਼ ਚੈਨਲ ਵਾਲੇ ਪਹੁੰਚੇ ਆ, ਤੇ ਮੈਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਬਾਕੀ ਇੱਥੇ ਪ੍ਰੈਸ ਰਿਪੋਰਟਰ ਕੋਈ ਵੀ ਨਹੀਂ ਪਹੁੰਚਿਆ। ਆ ਸਾਡੇ ਲਾਗੇ ਕਿਸਾਨ ਖੜੇ ਆ, ਸਰਦਾਰ ਨਸੀਬ ਸਿੰਘ, ਸਰਦਾਰ ਪ੍ਰਿਤਪਾਲ ਸਿੰਘ, ਸਰਦਾਰ ਹਰਪਾਲ ਸਿੰਘ ਤੇ ਸਰਦਾਰ ਨਿਰੰਜਣ ਸਿੰਘ, ਤੇ ਬਾਕੀ ਵੀ ਕਿਸਾਨ ਇੱਥੇ ਖੜੇ ਆ। ਇਹਨਾਂ ਦੀ ਪੈਲੀ ਦੇ ਵਿੱਚ ਡੁੰਮ ਪਿਆ ਵਾ ਤੇ ਚਾਰ ਚਾਰ ਪੰਜ ਪੰਜ ਫੁੱਟ ਇਹਨਾਂ ਦੀ ਪੈਲੀ 'ਚ ਰੇਤ ਵੀ ਚੜ੍ਹ ਗਈ ਆ, ਕਿਉਂਕਿ ਇਹਨਾਂ ਨੂੰ ਗਾਂਹ ਕਣਕ ਦੀ ਵੀ ਆਸ ਨਹੀਂ ਹੈਗੀ ਵੀ ਬੀਜੀ ਜਾ ਸਕਦੀ ਆ। ਮੈਂ ਪ੍ਰਸ਼ਾਸਨ ਤੇ ਭਗਵੰਤ ਮਾਨ ਸਰਕਾਰ ਕੋਲ ਇਹੋ ਮੰਗ ਕਰਦਾ, ਚਾਹੇ ਕੋਈ ਸੰਸਥਾ ਆਉਂਦੀ ਆ, ਵੀ ਸਿੱਧਾ ਇਹਨਾਂ ਨਾਲ ਆਣ ਕੇ ਗਰਾਊਂਡ ਲੈਵਲ ਤੇ ਸੰਪਰਕ ਕਰਨ, ਇਹਨਾਂ ਦੇ ਡੁੰਮ ਪੂਰ ਕੇ ਪੈਲੀਆਂ ਲੈਵਲ ਕਰਕੇ ਤੇ ਇਹਨਾਂ ਦੀ ਕਣਕ ਬੀਜੀ ਜਾਏ, ਤਾਂ ਕਿ ਇਹ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਵੀ ਰਾਹ ਪੱਧਰਾ ਹੋ ਸਕੇ। ਕਿਉਂਕਿ ਜੇ ਮੰਨ ਲਓ ਕੋਈ ਵੀ ਸੰਸਥਾ ਇਹਨਾਂ ਦੀ ਸੰਪਰਕ 'ਚ ਨਹੀਂ ਆਉਂਦੀ ਤੇ ਨਹੀਂ ਕੰਮ ਨਹੀਂ ਹੁੰਦਾ, ਤੇ ਇਹਨਾਂ ਦੀ ਕਣਕਾਂ ਵੀ ਨਹੀਂ ਬੀਜੀਆਂ ਜਾ ਸਕਦੀਆਂ ਵਾ। ਇਸ ਕਰਕੇ ਮੈਂ ਸੰਸਥਾ ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦਾ ਵੀ ਇਹਨਾਂ ਨਾਲ ਸਿੱਧਾ ਗਰਾਊਂਡ ਲੈਵਲ ਤੇ ਆਣ ਕੇ ਸੰਪਰਕ ਕਰਕੇ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ।
ਹੋ ਰਹੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜੇ ਦੂਜੇ ਉਹਨਾਂ ਦੇ ਕਿਸੇ ਪਣਾ ਨਹੀਂ ਪਿਆ, ਜੇ ਪਣਾ ਪਿਆ, ਪਣੇ ਜ਼ਰੂਰ ਪਏ ਆ। ਨੁਕਸਾਨ ਟੋਟਲ ਸੌ ਪਰਸੈਂਟ ਪੱਖੋਕੇ ਟਾਹਲੀ ਸਾਹਿਬ ਦਾ ਹੋਇਆ ਵਾ। ਸਿਰਫ ਨੁਕਸਾਨ ਇਹਨਾਂ ਦੀ ਪੈਲੀਆਂ 'ਚ ਡੁੰਮ ਪਿਆ ਵਾ, ਇੱਕ ਪ੍ਰਿਤਪਾਲ ਸਿੰਘ ਆ, ਇੱਕ ਨਿਰੰਜਣ ਸਿੰਘ ਤੇ ਇੱਕ ਨਸੀਬ ਸਿੰਘ ਆ। ਇਹਨਾਂ ਦੀ ਪੈਲੀਆਂ 'ਚ ਨੁਕਸਾਨ ਤੇ ਇਹਨਾਂ ਦੀ ਪੈਲੀਆਂ 'ਚ ਪੰਜ ਪੰਜ ਛੇ ਛੇ ਫੁੱਟ ਰੇਤ ਚੜ੍ਹੀ ਹੈ ਜੀ।
ਤੁਹਾਨੂੰ ਜਾਣਕਾਰੀ ਥੋੜ੍ਹੀ ਜਿਹੀ ਹੋਰ ਦੇ ਦਈਏ ਜੀ, ਪੱਖੋਕੇ ਟਾਹਲੀ ਸਾਹਿਬ ਦੇ ਜਿਹੜੇ ਦੋ ਇੱਥੇ ਬੰਨ ਟੁੱਟੇ ਸੀ ਜੀ, ਪਹਿਲੇ ਬੰਨ ਦੀ ਤੁਹਾਨੂੰ ਵੀਡੀਓ ਜਿਹੜੀ ਆ ਆਪਾਂ ਦਿਖਾਉਣ ਜਾ ਰਹੇ ਹਾਂ। ਜਿਨ੍ਹਾਂ ਦੇ ਪੈਲੀ 'ਚ ਡੁੰਮ ਪਿਆ ਵਾ, ਉਹ ਵੀ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਜੀ।
ਬੋਲਾਂ ਜੀ?
ਹਾਂਜੀ, ਕੀ ਨਾਂ ਜੀ ਆਪਣਾ?
ਪ੍ਰਿਤਪਾਲ ਸਿੰਘ ਮੇਰਾ ਨਾਂ ਜੀ, ਪਿੰਡ ਪੱਖੋਕੇ ਟਾਹਲੀ ਸਾਹਿਬ। ਮੇਰੀ ਪੈਲੀ ਤੁਸੀਂ ਟੁੱਟੀ ਆ ਜੀ, ਚਾਲੀ ਪੰਤਾਲੀ ਫੁੱਟ ਦਾ ਡੁੰਮ ਪਿਆ ਜੇ ਤੇ ਘੱਟ ਤੋਂ ਘੱਟ ਇੱਕ ਕਿੱਲੇ ਦੇ ਵਿੱਚ ਡੁੰਮ ਹੈਗਾ ਜੀ ਤੇ ਛੇ ਛੇ ਸੱਤ ਸੱਤ ਫੁੱਟ ਰੇਤ ਪਈ ਆ। ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਆ ਕਿ ਰੇਤ ਚੁੱਕੀ ਜਾ, ਡੁੰਮ ਪੂਰ ਕੇ ਦਿੱਤਾ ਜਾਏ, ਸਾਨੂੰ ਕਣਕ ਬੀਜਣ ਯੋਗ ਪੈਲੀ ਬਣਾ ਕੇ ਦਿੱਤੀ ਜਾਏ।
ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਹਰਪਾਲ ਸਿੰਘ ਆ, ਪਿੰਡ ਪੱਖੋਕੇ ਟਾਹਲੀ ਸਾਹਿਬ।
ਕਿੰਨੇ ਪਾੜ ਪਏ ਸੀ ਜੇ ਜਿਹੜੇ ਇਸ ਜਿਹੜਾ ਤੁਹਾਡੇ ਧੂਸੀ ਬੰਦੇ ਪੈਲੀ ਦੇ ਵਿੱਚ?
ਇਹ ਜਦੋਂ ਪਹਿਲਾਂ ਪਾੜ ਪਿਆ ਨਾ, ਇਹ ਕੋਰੀਡੋਰ ਤੋਂ ਪਹਿਲਾਂ ਸ਼ੁਰੂ ਹੋਇਆ। ਆਪਣੇ ਮੁੰਡੇ ਢਾਈ ਤਿੰਨ ਸੌ ਮੁੰਡੇ ਜਿਹੜੀ ਉਹ ਬੰਨ੍ਹਦੇ ਰਹੇ, ਨਹੀਂ ਗੱਲ ਬਣੀ। ਫਿਰ ਉਸ ਤੋਂ ਬਾਅਦ ਦੋ ਪਾੜ ਸਾਡੀ ਜ਼ਮੀਨਾਂ ਵਿੱਚ ਪੈ ਗਏ ਨੇ ਅਤੇ ਇਹਦੇ ਵਿੱਚ ਰੇਤ ਵੀ ਬੜੀ ਪੈ ਗਈ ਆ।
ਇਹ ਜਿਹੜਾ ਉਹਨੂੰ ਪਾੜ ਪਿਆ ਵੇ, ਤੁਹਾਡੀ ਜ਼ਮੀਨ 'ਚ ਪਿਆ ਜੀ?
ਸਾਡੀ ਜ਼ਮੀਨਾਂ 'ਚ, ਪ੍ਰਿਤਪਾਲ ਸਿੰਘ ਦੀ।
ਕ- ਕਿੰਨੇ ਫੁੱਟ ਦਾ ਜਿਹੜਾ ਪਾੜ ਸੀਗਾ?
ਉਹ ਤਾਂ ਹੈਗਾ ਜੇ, ਇੱਕ ਤਾਂ ਹੈਗਾ ਜੇ ਚਾਲੀ ਪੰਜਾਹ ਫੁੱਟ ਅਤੇ ਇੱਕ ਹੈਗਾ ਵਾ ਦੂਜਾ ਇਹ ਦੋ ਕਿੱਲਿਆਂ ਦਾ ਹੈਗਾ ਵਾ ਅਤੇ ਰੇਤ ਪੰਜ ਪੰਜ ਫੁੱਟ ਚੜ੍ਹ ਗਈ ਆ।
ਕਿੰਨੀ ਕਿੰਨੀ ਰੇਤ ਚੜੀ ਹੈ ਤੁਹਾਡੀ ਪੈਲੀ?
ਅਤੇ ਇਹ ਅਜੇ ਤੱਕ ਕੋਈ ਬੰਦਾ ਨਹੀਂ ਇੱਥੇ ਆਇਆ। ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਜਿਨ੍ਹਾਂ ਦੇ ਨੁਕਸਾਨ ਹੋਇਆ, ਉਹ ਕਹੀ ਜਾਂਦੇ ਨੇ ਵੀ ਸਾਡਾ ਆਹ ਰੇਤ ਨੁਕਸਾਨ ਹੋ ਗਿਆ। ਅਤੇ ਉੱਦਾਂ ਹੋਇਆ ਸਾਰੇ ਪਿੰਡ ਦਾ, ਪੱਖੋਕੇ ਟਾਹਲੀ ਸਾਹਿਬ ਹੋਇਆ ਵਾ, ਪਰ ਇਹ ਆ ਵੀ ਸਾਰਿਆਂ ਦਾ ਨਹੀਂ ਹੋਇਆ। ਜਿਨ੍ਹਾਂ ਦੀ ਧੁੱਸੀ ਟੁੱਟੀ, ਜਿਨ੍ਹਾਂ ਦੀ ਪੈਲੀਆਂ ਚੋਂ, ਇਹ ਨਰਿੰਜਨ ਸਿੰਘ ਦੀ ਅਤੇ ਪ੍ਰੀਤਪਾਲ ਦੀ ਸਾਡੀ ਇਕੱਠੀ ਲੱਗ ਲੱਗ ਪੈਲੀ ਆ ਅਤੇ ਲੱਗ ਲੱਗ ਸਾਡੀ ਜ਼ਮੀਨਾਂ 'ਚ ਰੇਤ ਪੈ ਗਈ ਆ ਅਤੇ ਡੁੰਮ ਪੈ ਗਿਆ। ਅਸੀਂ ਤਾਂ ਇਹੋ ਹੀ ਆਉਂਦੇ ਹਾਂ ਵੀ ਇਹ ਸਾਨੂੰ ਰੇਤ ਜਿਹੜੀ ਆ ਨਾ, ਇਹ ਡੁੰਮਾਂ 'ਚ ਡੁੰਮ 'ਚ ਪੈ ਜੇ। ਇਹ ਰੇਤ ਜਿਹੜੀ ਆ ਨਾ, ਇਹ ਵਿਕਣ ਵਾਲੀ ਵੀ ਨਹੀਂ ਕਿ ਕੰਮ ਕਰਨ ਵਾਲੀ ਵੀ ਨਹੀਂ। ਇਹ ਸਾਰੀ ਮਿੱਟੀ ਦੇ ਵਿੱਚ ਰਲੀ ਅਤੇ ਵਧੀਆ ਪਿਓਰ ਰੇਤ ਨਹੀਂ ਗੀ ਇਹ। ਅਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਧੁੱਸੀ ਬਾਜੇ ਅਤੇ ਪੈਲੀਆਂ ਕਣਕਾਂ ਬੀਜੇ। ਜੇ ਨਾ ਇਹ ਕੀਤੀ ਰੇਤ ਚੁੱਕੀ ਗਈ ਅਤੇ ਕਣਕ ਵੀ ਨਹੀਂ ਬੀਜੀ ਜਾਣੀ ਅਤੇ ਅਸੀਂ ਫਿਰ ਬਹੁਤ ਨੁਕਸਾਨ। ਅੱਗੇ ਅਤੇ ਗੋਭੀਆਂ ਦਾ ਨੁਕਸਾਨ ਬੜਾ ਸਾਡਾ ਹੋ ਗਿਆ, ਖਰਚੇ ਬੜੇ ਹੋਏ, ਪੰਜਾਹ ਪੰਜਾਹ ਹਜ਼ਾਰ ਇਹ ਚੜ੍ਹਿਆ ਸਾਡਾ ਖਰਚਾ ਗੋਭੀਆਂ ਦਾ, ਠੇਕੇ ਵੀ ਲਈਆਂ ਪੈਲੀਆਂ ਆਪਣੀਆਂ ਵੀ ਅਤੇ ਬਹੁਤ ਜ਼ਿਆਦਾ ਸਾਡਾ ਨੁਕਸਾਨ। ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਸਾਡੀਆਂ ਨਾ ਜ਼ਮੀਨਾਂ ਜਿਹੜੀਆਂ ਇਹ ਪੱਧਰੀਆਂ ਕੀਤੀਆਂ ਜਾਣ ਅਤੇ ਧੁੱਸੀ ਬਾਜੇ।